ਹੁਣ ਜ਼ਰਾ ਸਮਝਣਾ, ਇੱਥੋਂ ਗੁਰੂ ਰਹਿਬਰ ਸਾਨੂੰ ਇਹੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹੈ। ਇਹਨਾਂ ਸੰਤਾਂ ਮਹਾਪੁਰਸ਼ਾਂ ਦੇ ਜੀਵਨ ਚੋਂ ਇਹੀ ਸਾਨੂੰ ਸਿੱਖਿਆ ਮਿਲਦੀ ਹੈ ਕਿ ਅਸੀਂ ਵੀ ਆਪਣੇ ਜੀਵਨ ਨੂੰ ਇਸ ਤਰ੍ਹਾਂ ਬਣਾ ਲਈਏ ਕਿ ਹਰ ਜਗ੍ਹਾ ਆਪਣੇ ਪ੍ਰਭੂ ਨੂੰ ਮਹਿਸੂਸ ਕਰੀਏ, ਤਾਂ ਫਿਰ ਦੁਨੀਆ ਤੋਂ ਨਫ਼ਰਤ ਖਤਮ ਹੋ ਜਾਏਗੀ, ਫਿਰ ਦੁਨੀਆ ਤੋਂ ਵੈਰ ਵਿਰੋਧਤਾ ਖਤਮ ਹੋ ਜਾਏਗੀ। ਅੱਜ ਅਸੀਂ ਚਾਹੁੰਦੇ ਸਾਰੇ ਹਾਂ ਕਿ ਸੰਸਾਰ ਇੱਕ ਹੋਵੇ। ਬੋਲੋ, ਚਾਹੁੰਦੇ ਹਾਂ ਕਿ ਨਹੀਂ? ਸਾਰੇ ਕਹਿੰਦੇ ਆ ਕਿ ਸੰਸਾਰ ਇੱਕ ਹੋਣਾ ਚਾਹੀਦਾ ਹੈ, ਸਾਰੇ ਕਹਿੰਦੇ ਆ ਕਿ ਦੁਨੀਆ 'ਚ ਪਿਆਰ ਹੋਣਾ ਚਾਹੀਦਾ ਹੈ, ਸਾਰੇ ਚਾਹੁੰਦੇ ਆ ਕਿ ਚਾਰੋਂ ਪਾਸੇ ਮੁਹੱਬਤ ਹੋਣੀ ਚਾਹੀਦੀ ਹੈ। ਤਾਂ ਜ਼ਰਾ ਸੋਚੋ, ਜੇ ਅਸੀਂ ਚਾਹੁੰਦੇ ਹਾਂ ਦੁਨੀਆ ਤੇ ਪਿਆਰ ਹੋਵੇ, ਜੇ ਚਾਹੁੰਦੇ ਹਾਂ ਦੁਨੀਆ 'ਚ ਮੁਹੱਬਤ ਹੋਵੇ, ਇਹ ਦੁਨੀਆ ਦੇ ਅੰਦਰ ਏਕਤਾ ਹੋਵੇ, ਊਂਚ ਨੀਚ ਦੇ ਭੇਦਭਾਵ ਮਿਟ ਜਾਣ, ਤਾਂ ਉਹਦੀ ਸ਼ੁਰੂਆਤ ਸਾਨੂੰ ਹੀ ਕਰਨੀ ਪੈਣੀ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਚਾਹੁੰਦੇ ਹਾਂ ਅਸੀਂ ਦੁਨੀਆ ਤੇ ਪਿਆਰ ਹੋਵੇ, ਪਰ ਕਰਦੇ ਇੱਕ ਦੂਜੇ ਨਾਲ ਨਫ਼ਰਤ ਹਾਂ। ਚਾਹੁੰਦੇ ਹਾਂ ਅਸੀਂ ਦੁਨੀਆ ਤੇ ਮੁਹੱਬਤ ਹੋਵੇ, ਕਰਦੇ ਇੱਕ ਦੂਜੇ ਨਾਲ ਨਫ਼ਰਤ ਹਾਂ। ਤਾਂ ਫਿਰ ਜ਼ਰਾ ਸੋਚੋ, ਜੇ ਇੱਕ ਦੂਸਰੇ ਨਾਲ ਨਫ਼ਰਤ ਹੀ ਕਰਦੇ ਰਹੇ ਤਾਂ ਦੁਨੀਆ ਦੇ ਉੱਪਰ ਪ੍ਰੇਮ ਕਿੱਦਾਂ ਹੋਏਗਾ? ਇਹ ਪ੍ਰੇਮ ਕਦੋਂ ਹੋਏਗਾ ਸੰਸਾਰ ਤੇ? ਜਦੋਂ ਅਸੀਂ ਪ੍ਰੇਮ ਦੀ ਸ਼ੁਰੂਆਤ ਕਰਾਂਗੇ ਕਿ ਮੈਂ ਕਿਸੇ ਨਾਲ ਨਫ਼ਰਤ ਨਹੀਂ ਕਰਨੀ, ਮੈਂ ਸਭ ਨਾਲ ਪ੍ਰੇਮ ਕਰਨਾ ਹੈ। ਔਰ ਹਰ ਇਨਸਾਨ ਅਗਰ ਇਹ ਭਾਵਨਾ ਆਪਣੇ ਅੰਦਰ ਰੱਖ ਲਏਗਾ ਤਾਂ ਪੂਰਾ ਸੰਸਾਰ ਪ੍ਰੇਮ ਨਾਲ ਭਰਪੂਰ ਹੋ ਜਾਏਗਾ। ਅੱਜ ਅਸੀਂ ਕਹਿੰਦੇ ਸਾਰੀ ਦੁਨੀਆ ਇੱਕ ਹੋਣੀ ਚਾਹੀਦੀ ਹੈ। ਬੋਲੋ, ਕਹਿ ਦਿੰਦੇ ਕਿ ਨਹੀਂ ਸਾਰੇ ਜਣੇ ਕਿ ਸੰਸਾਰ ਅੰਦਰ ਏਕਤਾ ਹੋਣੀ ਚਾਹੀਦੀ ਹੈ? ਪਰ ਜ਼ਰਾ ਸੋਚੋ, ਅਸੀਂ ਚਾਹੁੰਦੇ ਹਾਂ ਸੰਸਾਰ ਅੰਦਰ ਏਕਤਾ ਹੋਣੀ ਚਾਹੀਦੀ ਹੈ, ਪਰ ਕੀ ਸਾਡੇ ਪਰਿਵਾਰ 'ਚ ਏਕਤਾ ਹੈ? ਸਾਡੀ ਆਂਢ ਗੁਆਂਢ 'ਚ ਏਕਤਾ ਹੈ? ਗੁਆਂਢੀਆਂ ਨੂੰ ਅਸੀਂ ਬੁਲਾ ਕੇ ਰਾਜੀ ਨਹੀਂ, ਤਾਂ ਚਾਹੁੰਦੇ ਹਾਂ ਸੰਸਾਰ ਇੱਕ ਹੋਵੇ। ਜ਼ਰਾ ਸਮਝੋ ਸਾਰੇ ਜੀ, ਪਰਿਵਾਰ ਦੇ ਵਿੱਚ ਹੀ ਅਸੀਂ ਇੱਕ ਦੂਜੇ ਨਾਲ ਮਿਲ ਕੇ ਬੈਠਣ ਨੂੰ ਤਿਆਰ ਨਹੀਂ ਹੈ। ਭਰਾ ਭਰਾ ਝਗੜ ਰਹੇ ਹੈ, ਭੈਣਾਂ ਭਰਾਵਾਂ ਦੀ ਨਹੀਂ ਬਣ ਰਹੀ, ਰਿਸ਼ਤੇਦਾਰਾਂ ਦੀ ਨਹੀਂ ਬਣ ਰਹੀ, ਤਾਂ ਬੰਦਾ ਕਹਿੰਦਾ ਦੁਨੀਆ ਪਤਾ ਨਹੀਂ ਇੱਕ ਕਦੋਂ ਹੋਣੀ ਹੈ। ਉਹ ਭਾਈ, ਦੁਨੀਆ ਦੀ ਗੱਲ ਛੱਡ, ਪਹਿਲਾਂ ਤੂੰ ਆਪ ਇੱਕ ਹੋ ਕੇ ਬਹਿ ਜਾ, ਆਂਢੀਆਂ ਗੁਆਂਢੀਆਂ ਨਾਲ ਏਕਤਾ ਕਰ, ਆਪਣੇ ਨਗਰ ਨਾਲ ਏਕਤਾ ਕਰ। ਜਦੋਂ ਤੁਹਾਡੇ ਆਪਸ ਵਿੱਚ ਪ੍ਰੇਮ ਸੰਬੰਧ ਅੱਛੇ ਹੋਣਗੇ, ਆਪਸ ਵਿੱਚ ਏਕਤਾ ਹੋਏਗੀ, ਤਾਂ ਦੇਖਦਿਆਂ ਦੇਖਦਿਆਂ ਸੰਸਾਰ ਵੀ ਇੱਕ ਦਿਨ ਇੱਕ ਹੋ ਜਾਏਗਾ। ਇਸ ਲਈ ਇਹ ਚੀਜ਼ ਸਮਝਣੀ ਕਿ ਅਸੀਂ ਕੋਸ਼ਿਸ਼ ਕਰੀਏ ਕਿ ਹਰ ਇੱਕ ਦੇ ਅੰਦਰ ਉਹ ਪ੍ਰਭੂ ਨੂੰ ਦੇਖੀਏ, ਉਹ ਪ੍ਰਮਾਤਮਾ ਨੂੰ ਦੇਖੀਏ। ਇੱਧਰ ਮਹਾਤਮਾ ਬੁੱਧ ਕੀ ਦੱਸ ਰਹੇ ਉਸ ਨੂੰ ਕਿ ਮਹਾਪੰਡਿਤ ਕੌਣ ਹੈ, ਮਹਾਗਿਆਨੀ ਕੌਣ ਹੈ? ਜਿਹੜਾ ਦੂਜੇ ਦੀ ਪੀੜਾ ਨੂੰ ਆਪਣੀ ਪੀੜਾ ਸਮਝੇ। ਕੀ ਫਾਇਦਾ ਕਿ ਸਾਨੂੰ ਹਰ ਚੀਜ਼ ਦਾ ਗਿਆਨ ਹੈ, ਪਰ ਉਹ ਗਿਆਨ ਦਾ ਫਾਇਦਾ ਕੀ ਜੇ ਉਹ ਗਿਆਨ ਕਿਸੇ ਦੇ ਦੁੱਖ 'ਚ ਕੰਮ ਹੀ ਨਾ ਆਇਆ? ਜਾਂ ਉਹ ਗਿਆਨ ਦਾ ਫਾਇਦਾ ਕੀ ਜੇ ਅਸੀਂ ਕਿਸੇ ਨੂੰ ਖੁਸ਼ੀ ਨਾ ਦੇ ਪਾਏ, ਜੇ ਕਿਸੇ ਦੇ ਜੀਵਨ 'ਚ ਆਈ ਹੋਈ ਤਕਲੀਫ ਨੂੰ ਦੂਰ ਨਾ ਕਰ ਪਾਏ? ਤਾਂ ਮਹਾਤਮਾ ਬੁੱਧ ਕਹਿੰਦੇ, ਉਸ ਗਿਆਨ ਦਾ ਫਾਇਦਾ ਕੀ? ਇਸ ਲਈ ਇਸ ਸ਼ਬਦ ਦੇ ਅੰਦਰ ਕਬੀਰ ਸਾਹਿਬ ਵੀ ਇਹੀ ਗੱਲ ਦੱਸ ਰਹੇ ਹੈ। ਕਬੀਰ ਸਾਹਿਬ ਕਹਿੰਦੇ, "प्रेम नहीं है जिस हिरदे में, सब ही बिरथा ज्ञान।" ਉਹ ਕਹਿੰਦੇ, ਜਿੱਥੇ ਪ੍ਰੇਮ ਨਹੀਂ ਹੈ, ਫਿਰ ਤੂੰ ਚਾਹੇ ਜਿੰਨਾ ਮਰਜ਼ੀ ਗਿਆਨ ਇਕੱਤਰ ਕਰ ਲੈ, ਕਿਉਂਕਿ ਪ੍ਰਮਾਤਮਾ ਤੱਕ ਤੈਨੂੰ ਪ੍ਰੇਮ ਨੇ ਲੈ ਕੇ ਜਾਣਾ ਹੈ। ਇਸ ਲਈ "ਸਾਚ ਕਹੂੰ ਸੁਨ ਲੇਹੋ ਸਭੇ, ਅਗਲੀ ਲਾਈਨ ਕੀ ਹੈ, ਜ਼ਰਾ ਆਪ ਹੀ ਦੱਸ ਦਿਓ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭੂ ਪਾਇਓ। ਇੱਥੇ ਗੁਰੂਆਂ ਨੇ ਵੀ ਇਹੀ ਗੱਲ ਕਹੀ ਕਿ ਸੱਚ ਕਹਿ ਰਿਹਾ, ਸਾਰੇ ਸੁਣ ਲਓ, ਸਾਰੇ ਸਮਝ ਲਓ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਹੀ ਪ੍ਰਭੂ ਤੱਕ ਪਹੁੰਚ ਸਕਦਾ ਜਿਸ ਦੇ ਹਿਰਦੇ 'ਚ ਪ੍ਰੇਮ ਹੈ। ਇਸ ਲਈ ਇਹੀ ਚੀਜ਼ ਕਬੀਰ ਸਾਹਿਬ ਦੱਸ ਰਹੇ ਹੈ ਕਿ ਪ੍ਰੇਮ ਬਿਨਾ ਸਭ ਵਿਅਰਥ ਕਰਮ ਹੈ। ਉਹ ਕਹਿੰਦੇ, ਪ੍ਰੇਮ ਤੋਂ ਬਿਨਾ ਤੂੰ ਜੋ ਮਰਜ਼ੀ ਕਰਮ ਕਰੀ ਜਾ, ਉਹ ਸਾਰੇ ਵਿਅਰਥ ਹੋ ਜਾਂਦੇ ਆ। ਇਸ ਲਈ प्रेम नहीं है जिस हिरदे में सब ही बिरथा ज्ञान, प्रेम बिना प्रभु नाहीं दरसे, प्रेम बिन पशु समान। ਔਰ ਕਬੀਰ ਸਾਹਿਬ ਕਹਿੰਦੇ, ਜੇ ਤੂੰ ਪ੍ਰਭੂ ਦਾ ਵੀ ਦਰਸ਼ਨ ਕਰਨਾ ਚਾਹੁੰਦਾ ਹੈ, ਪ੍ਰਭੂ ਨੂੰ ਵੀ ਪਾਣਾ ਚਾਹੁੰਦਾ, ਤਾਂ ਯਾਦ ਰੱਖ, ਬਿਨਾ ਪ੍ਰੇਮ ਤੋਂ ਪਰਮਾਤਮਾ ਦੀ ਵੀ ਪ੍ਰਾਪਤੀ ਨਹੀਂ ਹੋਏਗੀ। ਹੁਣ ਤੁਸੀਂ ਜਿੰਨੇ ਜੀ ਬੈਠੇ ਆ, ਅਸੀਂ ਇਹ ਚਾਹੁੰਦੇ ਕਿ ਆਪਣੇ ਹਿਰਦੇ ਨੂੰ ਟਟੋਲ ਕੇ ਦੇਖੀਏ ਕਿ ਸਾਡੇ ਅੰਦਰ ਪ੍ਰੇਮ ਹੈ ਜਾਂ ਨਹੀਂ। ਜੇ ਅਸੀਂ ਪ੍ਰਭੂ ਦੀ ਰਹਿਮਤ ਨੂੰ ਪ੍ਰਾਪਤ ਕਰਨਾ ਚਾਹੁੰਦੇ ਹਾਂ, ਉਹ ਪਰਮਾਤਮਾ ਨੂੰ ਪ੍ਰਾਪਤ ਕਰਨਾ ਚਾਹੁੰਦੇ ਹਾਂ, ਉਹਦੀ ਕਿਰਪਾ ਨੂੰ ਹਾਸਲ ਕਰਨਾ ਚਾਹੁੰਦੇ ਹਾਂ, ਤਾਂ ਫਿਰ ਇੱਥੇ ਰਸਤਾ ਦੱਸਿਆ ਜਾ ਰਿਹਾ ਹੈ ਕਿ ਅਸੀਂ ਕਿਸ ਮਾਰਗ ਤੇ ਚੱਲ ਕੇ ਆਪਣੇ ਪ੍ਰਭੂ ਦੀ ਕਿਰਪਾ ਤੱਕ ਪਹੁੰਚ ਸਕਦੇ ਹਾਂ। ਔਰ ਜੇ ਗੁਰੂ ਰਹਿਬਰ ਸ਼ਬਦਾਂ ਦਾ ਉਚਾਰਨ ਕਰਦੇ ਹੈ, ਬਾਣੀ ਦਾ ਉਚਾਰਨ ਕਰਦੇ ਹੈ, ਤਾਂ ਉਹ ਸਾਡੇ ਮਨ ਬਹਿਲਾਣ ਵਾਸਤੇ ਨਹੀਂ ਹੈ, ਉਹ ਸਾਨੂੰ ਗਿਆਨ ਦੇਣ ਵਾਸਤੇ ਹੈ, ਜੀਵਨ ਜੀਣ ਦੀ ਕਲਾ ਸਿਖਾਉਣ ਵਾਸਤੇ ਹੈ ਕਿ ਕਿਸ ਤਰ੍ਹਾਂ ਸੰਤਾਂ ਦੀ ਬਾਣੀ ਨੂੰ ਸਮਝ ਕੇ ਅਸੀਂ ਆਪਣੇ ਜੀਵਨ ਨੂੰ ਐਸਾ ਬਣਾ ਦਈਏ ਕਿ ਅਸੀਂ ਉਹ ਪ੍ਰਭੂ ਦੀ ਕਿਰਪਾ ਤੱਕ ਪਹੁੰਚ ਸਕੀਏ। ਬੋਲੋ, ਸਮਝਦੇ ਹੋ ਕਿ ਨਹੀਂ? ਕਿਉਂਕਿ ਕਿਸੇ ਵੀ ਮੰਜ਼ਿਲ ਨੂੰ ਪ੍ਰਾਪਤ ਕਰਨਾ ਹੋਵੇ ਤਾਂ ਉਸ ਮੰਜ਼ਿਲ ਦੇ ਲਾਇਕ ਆਪਣੇ ਆਪ ਨੂੰ ਬਣਾਉਣਾ ਪੈਂਦਾ, ਉੱਦਾਂ ਨਹੀਂ ਮਿਲ ਜਾਂਦੀ ਮੰਜ਼ਿਲ। ਇਹ ਗੱਲ ਹਮੇਸ਼ਾ ਯਾਦ ਰੱਖੋ। ਜੇ ਕਿਸੇ ਨੇ ਕੁਝ ਵੀ ਬਣਨਾ ਹੋਵੇ, ਫਰਜ਼ ਕਰੋ ਕੋਈ ਕਹਿੰਦਾ ਮੈਂ ਆਰਮੀ ਦਾ ਅਫਸਰ ਬਣਨਾ ਹੈ, ਤਾਂ ਕੀ ਉੱਦਾਂ ਹੀ ਬਣ ਜਾਏਗਾ? ਜਾਂ ਉਹਨੂੰ ਆਪਣੇ ਆਪ ਨੂੰ ਉਸ ਲਾਇਕ ਬਣਾਉਣਾ ਪਏਗਾ ਮਿਹਨਤ ਕਰਕੇ। ਕੋਈ ਕਹੇਗਾ ਮੈਂ ਟੀਚਰ ਬਣਨਾ ਹੈ, ਤਾਂ ਬੈਠੇ ਬਿਠਾਏ ਘਰ 'ਚ ਕੋਈ ਟੀਚਰ ਨਹੀਂ ਬਣ ਜਾਂਦਾ। ਉਹਨੂੰ ਮਿਹਨਤ ਕਰਕੇ ਆਪਣੇ ਆਪ ਨੂੰ ਉਸ ਲਾਇਕ ਬਣਾਉਣਾ ਪਏਗਾ ਕਿ ਉਹ ਟੀਚਰ ਦੀ ਕੁਰਸੀ ਤੇ ਬੈਠ ਸਕੇ। ਕੋਈ ਕਹੇ ਮੈਂ ਵਕੀਲ ਬਣਨਾ ਹੈ, ਕੋਈ ਕਹੇ ਮੈਂ ਜੱਜ ਲੱਗਣਾ ਹੈ, ਤਾਂ ਜਿੱਦਾਂ ਦਾ ਵੀ ਅਸੀਂ ਮੁਕਾਮ ਹਾਸਿਲ ਕਰਨਾ ਚਾਹੁੰਦੇ ਹਾਂ, ਸਾਨੂੰ ਉਹਦੀ ਤਿਆਰੀ ਕਰਨੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈ, ਫੇਰ ਹੀ ਅਸੀਂ ਉਸ ਲਾਇਕ ਹੋ ਪਾਉਂਦੇ ਹਾਂ ਕਿ ਅਸੀਂ ਉਸ ਮੁਕਾਮ ਨੂੰ ਪ੍ਰਾਪਤ ਕਰ ਸਕੀਏ। ਇਸ ਲਈ ਜ਼ਰਾ ਸੋਚੋ ਕਿ ਇੱਕ ਇਨਸਾਨ ਨੇ ਟੀਚਰ ਬਣਨਾ ਹੋਵੇ, ਉਹਨੂੰ ਪਤਾ ਬਿਨਾਂ ਮਿਹਨਤ ਕੀਤਿਆਂ ਮੈਂ ਨਹੀਂ ਪ੍ਰਾਪਤ ਕਰ ਸਕਦਾ ਉਸ ਪਦਵੀ ਨੂੰ, ਤਾਂ ਫਿਰ ਇਹ ਵੀ ਗੱਲ ਯਾਦ ਰੱਖੋ ਕਿ ਜੇ ਅਸੀਂ ਉਹਦੀਆਂ ਰਹਿਮਤਾਂ ਨੂੰ ਪ੍ਰਾਪਤ ਕਰਨਾ ਹੈ, ਉਹ ਪਰਮਪਿਤਾ ਪਰਮਾਤਮਾ ਦੀ ਕਿਰਪਾ ਨੂੰ ਪ੍ਰਾਪਤ ਕਰਨਾ ਹੈ, ਉਹ ਮੰਜ਼ਿਲ ਨੂੰ ਪ੍ਰਾਪਤ ਕਰਨਾ ਹੈ, ਉਸ ਪਰਮਾਨੰਦ ਨੂੰ ਪ੍ਰਾਪਤ ਕਰਨਾ ਹੈ, ਤਾਂ ਉਹਨੂੰ ਪ੍ਰਾਪਤ ਕਰਨ ਵਾਸਤੇ ਸਾਨੂੰ ਵੀ ਉਸ ਲਾਇਕ ਬਣਨਾ ਪਏਗਾ ਕਿ ਅਸੀਂ ਉਹਦੀ ਰਹਿਮਤ ਨੂੰ ਪ੍ਰਾਪਤ ਕਰ ਸਕੀਏ। ਹੁੰਦਾ ਕੀ ਹੈ? ਹੁੰਦਾ ਦਰਅਸਲ ਇਹ ਹੈ ਕਿ ਦੁਨੀਆ ਨੂੰ ਦੇਖ ਲਈਏ ਤਾਂ ਬੰਦਾ ਕਹਿੰਦਾ ਮਿਹਨਤ ਕਰਕੇ ਪ੍ਰਾਪਤ ਕੀਤੀ ਜਾਂਦੀ ਹੈ, ਪਰ ਜਦੋਂ ਗੱਲ ਰੱਬ ਦੀ ਆਂਦੀ, ਬੰਦਾ ਕਹਿੰਦਾ ਲੈ, ਉਹ ਤਾਂ ਸ਼ਾਇਦ ਉੱਦਾਂ ਹੀ ਮਿਲ ਜਾਂਦਾ ਹੈ, ਮੁਫਤ 'ਚ ਹੀ ਮਿਲ ਜਾਂਦਾ ਹੈ।
ਬੋਲੋ, ਸਮਝਦੇ ਹੋ ਕਿ ਨਹੀਂ? ਇਸੇ ਲਈ ਤਾਂ ਅਸੀਂ ਕਈ ਵਾਰ ਦੱਸਿਆ ਹੈ ਕਿ ਜਦੋਂ ਗੱਲ ਰਾਮ ਦੀ ਆਂਦੀ ਹੈ, ਪ੍ਰਭੂ ਦੀ ਆਂਦੀ ਹੈ, ਪ੍ਰਮਾਤਮਾ ਦੀ ਗੱਲ ਆਂਦੀ ਹੈ, ਤਾਂ ਬੰਦਾ ਕਹਿੰਦਾ ਹੈ ਕਿ ਉਹ ਮੈਨੂੰ ਮੁਫਤ 'ਚ ਮਿਲ ਜਾਵੇ, ਉੱਥੇ ਮੈਨੂੰ ਕੁਝ ਕਰਨੇ ਨਾ ਪਵੇ। ਇਸ ਲਈ ਕਿਸੇ ਨੂੰ ਪੁੱਛੋ ਕਿ ਭਾਈ, ਤੇਰੇ ਜੀਵਨ 'ਚ ਦੁੱਖ ਹੈ, ਪਰੇਸ਼ਾਨੀਆਂ ਹੈ? ਹਾਂ, ਪਰੇਸ਼ਾਨੀਆਂ ਹੈ, ਬਸ ਮੈਂ ਬੇਨਤੀ ਕਰ ਦਿੱਤੀ ਹੈ। ਪਰ ਬੇਨਤੀ ਦੇ ਨਾਲ ਨਾਲ ਅੱਛੇ ਕਰਮ ਵੀ ਕਰ, ਬੇਨਤੀ ਦੇ ਨਾਲ ਨਾਲ ਸਿਮਰਨ ਵੀ ਕਰ। ਇੱਥੇ ਇੱਕ ਛੋਟੀ ਜਿਹੀ ਕਹਾਣੀ ਦੱਸਣਾ ਚਾਹਾਂਗੇ ਕਿ ਇੱਕ ਬਾਪ ਜਿਹਦਾ ਇੱਕ ਬੇਟਾ ਸੀ, ਉਸ ਬੇਟੇ ਨੂੰ ਇੱਕ ਐਸੀ ਬਿਮਾਰੀ ਸੀ ਕਿ ਜਿਹਦੀ ਉਹਨੂੰ ਰੋਜ਼ ਗੋਲੀ ਖਾਣੀ ਪੈਂਦੀ ਸੀ, ਨਹੀਂ ਤਾਂ ਉਹਦੇ ਸਰੀਰ 'ਚ ਬੜੀ ਦਰਦ ਹੁੰਦੀ ਸੀ, ਬੜਾ ਤੜਫਦਾ ਸੀ ਉਹ। ਹੁਣ ਬਾਪ ਨੇ ਰੋਜ਼ ਉਹਨੂੰ ਸਮੇਂ ਸਿਰ ਇੱਕ ਗੋਲੀ ਦੇ ਦੇਣੀ ਕਿ ਲੈ ਬੇਟਾ, ਦਵਾਈ ਖਾ ਲੈ, ਤੇਰੀ ਦਰਦ, ਤੇਰੀ ਪੀੜਾ ਦੂਰ ਰਹੇਗੀ। ਹੁਣ ਇੱਕ ਵਾਰ ਕੀ ਹੋਇਆ, ਉਸ ਬਾਪ ਨੂੰ ਕੋਈ ਜ਼ਰੂਰੀ ਕੰਮ ਆ ਗਿਆ, ਉਸਨੇ 7 ਦਿਨਾਂ ਵਾਸਤੇ, ਇੱਕ ਹਫ਼ਤੇ ਵਾਸਤੇ ਕਿਤੇ ਦੂਰ ਜਾਣਾ ਸੀ। ਉਸਨੇ ਜਾਣਾ ਸੀ ਕਿਤੇ ਦੂਰ, ਔਰ ਉਹਨੇ ਉਹ ਗੋਲੀਆਂ ਦਾ ਪੱਤਾ ਇੱਕ ਅਲਮਾਰੀ 'ਚ ਰੱਖ ਦਿੱਤਾ ਔਰ ਆਪਣੇ ਬੇਟੇ ਨੂੰ ਦੱਸ ਦਿੱਤਾ ਕਿ ਬੇਟਾ, ਆਹ ਦੇਖ, ਆਹ ਦਵਾਈ ਹੈ, ਜਿਹੜੀ ਤੂੰ ਰੋਜ਼ ਗੋਲੀ ਖਾਂਦਾ ਹੈ ਨਾ, ਉਹ ਮੈਂ ਇੱਥੇ ਅਲਮਾਰੀ 'ਚ ਰੱਖ ਕੇ ਚੱਲਾ ਆ, ਦੇਖ ਇੱਥੇ ਪਈ ਹੋਈ ਹੈ। ਔਰ ਕਹਿ ਕੇ ਅਲਮਾਰੀ ਨੂੰ ਬੰਦ ਕਰ ਦਿੱਤਾ ਕਿ ਹਰ ਰੋਜ਼ ਤੂੰ ਇਹ ਦਵਾਈ ਖਾ ਲੈਣੀ ਹੈ ਤਾਂ ਕਿ ਤੈਨੂੰ ਇਹ ਤਕਲੀਫ ਪੀੜਾ ਨਾ ਹੋਵੇ, ਔਰ ਮੈਂ 7 ਦਿਨਾਂ ਵਾਸਤੇ ਜਾ ਰਿਹਾ, 7 ਦਿਨਾਂ ਬਾਅਦ ਮੈਂ ਵਾਪਸ ਆਣਾ ਹੈ। ਹੁਣ ਜ਼ਰਾ ਸਮਝਣਾ, ਕਹਿ ਕੇ ਬਾਪ ਉਹਨੂੰ ਸਮਝਾ ਕੇ ਚਲਾ ਗਿਆ। ਜਦੋਂ ਬਾਪ ਚਲਾ ਗਿਆ, 7 ਦਿਨਾਂ ਬਾਅਦ ਜਦੋਂ ਬਾਪ ਵਾਪਸ ਆਇਆ ਤਾਂ ਆਂਦੇ ਹੀ ਸ਼ਾਮ ਨੂੰ ਜਦੋਂ ਦੇਖਿਆ ਤਾਂ ਬੇਟਾ ਤੜਫ ਰਿਹਾ ਹੈ, ਦਰਦ ਨਾਲ ਬੇਟਾ ਤੜਫ ਰਿਹਾ ਹੈ, ਹਾਏ ਹਾਏ ਕਰ ਰਿਹਾ ਹੈ। ਪਿਤਾ ਦੌੜ ਕੇ ਅੰਦਰ ਆਇਆ, ਜਦੋਂ ਬੱਚੇ ਦੀ ਆਵਾਜ਼ ਸੁਣੀ, ਆ ਕੇ ਉਹਦੇ ਕੋਲ ਗਿਆ, "ਪੁੱਤਰ, ਕੀ ਗੱਲ ਹੋ ਗਈ? ਇਹ ਤਕਲੀਫ ਕਿਉਂ ਹੈ? ਕੀ ਤੂੰ ਦਵਾਈ ਨਹੀਂ ਖਾਧੀ?" ਕਹਿੰਦਾ, "ਪਿਤਾ ਜੀ, ਮੈਂ ਤਾਂ ਪਿਛਲੇ 7 ਦਿਨਾਂ ਤੋਂ ਤੜਫ ਰਿਹਾ ਹਾਂ, ਮੈਂ ਤਾਂ ਪਿਛਲੇ 7 ਦਿਨਾਂ ਤੋਂ ਦਰਦ ਨਾਲ ਤੜਫ ਰਿਹਾ ਹਾਂ।" ਉਹ ਬਾਪ ਕਹਿੰਦਾ, "ਕਿਉਂ ਤੜਫ ਰਿਹਾ ਹੈ? ਜਦ ਮੈਂ ਤੈਨੂੰ ਦੱਸਿਆ ਸੀ ਕਿ ਤੇਰੀ ਦਰਦ ਦੀ ਦਵਾਈ ਇੱਥੇ ਪਈ ਹੋਈ ਹੈ, ਤਾਂ ਤੂੰ ਉਹ ਖਾਧੀ ਕਿਉਂ ਨਹੀਂ? ਮੈਂ ਸਪੈਸ਼ਲ ਰੱਖ ਕੇ ਗਿਆ ਸੀ।" ਜਦੋਂ ਬਾਪ ਨੇ ਜਾ ਕੇ ਅਲਮਾਰੀ ਖੋਲ੍ਹੀ ਤਾਂ ਦੇਖਿਆ ਉਹ ਦਵਾਈ ਦਾ ਪੱਤਾ ਉਦਾਂ ਹੀ ਪਿਆ ਹੈ, ਇੱਕ ਵੀ ਗੋਲੀ ਬੱਚੇ ਨੇ ਨਹੀਂ ਖਾਧੀ। ਬਾਪ ਫਟਾਫਟ ਪੱਤਾ ਲੈ ਕੇ ਆਇਆ, ਇੱਕ ਗੋਲੀ ਕੱਢੀ, ਬੱਚੇ ਦੇ ਮੂੰਹ 'ਚ ਪਾਈ, ਪਾਣੀ ਦਿੱਤਾ। ਜਦੋਂ ਉਹਨੇ ਖਾਧੀ, 10 ਮਿੰਟ ਬਾਅਦ ਦਵਾਈ ਨੇ ਅਸਰ ਕੀਤਾ, ਉਹਦੀ ਦਰਦ ਠੀਕ ਹੋ ਗਈ। ਜਦੋਂ ਦਰਦ ਠੀਕ ਹੋਈ, ਬੱਚਾ ਬੈਠ ਗਿਆ, ਤਾਂ ਬਾਪ ਕਹਿੰਦਾ, "ਤੂੰ ਠੀਕ ਹੈ? ਤੂੰ ਪਾਗਲ ਹੈ? ਮੈਂ ਚੰਗਾ ਭਲਾ ਤੈਨੂੰ ਦੱਸ ਕੇ ਗਿਆ ਸੀ ਕਿ ਤੇਰੇ ਇਹ ਦਰਦ ਦੀ ਦਵਾ ਇੱਥੇ ਪਈ ਹੈ, ਆਹ ਹੈ ਗੋਲੀ ਇਸ ਦਰਦ ਦੀ ਜੋ ਮੈਂ ਤੈਨੂੰ ਰੋਜ਼ ਦਿੰਦਾ ਸੀ, ਤੂੰ ਖਾਧੀ ਕਿਉਂ ਨਹੀਂ? ਤੈਨੂੰ ਮੈਂ ਦੱਸ ਕੇ ਵੀ ਗਿਆ ਸੀ ਕਿ ਮੈਂ ਇਸ ਅਲਮਾਰੀ 'ਚ ਰੱਖ ਕੇ ਜਾ ਰਿਹਾ ਹਾਂ, ਮੇਰੇ ਜਾਣ ਤੋਂ ਬਾਅਦ ਖਾ ਲਈਂ।
ਉਹਨਾਂ ਕਿਹਾ, ਪਿਤਾ ਜੀ, ਕੀ ਕਰਾਂ, ਗੋਲੀ ਵੱਲ ਮੇਰਾ ਧਿਆਨ ਹੀ ਨਹੀਂ ਗਿਆ। ਜਰਾ ਧਿਆਨ ਦੇਣਾ ਸਾਰੇ ਜੀ, ਗੋਲੀ ਖਾਣ ਵੱਲ ਮੇਰਾ ਧਿਆਨ ਹੀ ਨਹੀਂ ਗਿਆ। ਬਸ ਮੈਂ ਸੱਜਣਾ ਮਿੱਤਰਾਂ 'ਚ ਹੀ, ਆਪਣੇ ਦੋਸਤਾਂ 'ਚ ਹੀ ਖੇਲਣ ਲੱਗਾ ਰਿਹਾ। ਜਦੋਂ ਦਰਦ ਹੋਈ ਤਾਂ ਮੇਰਾ ਉਧਰ ਧਿਆਨ ਹੀ ਨਹੀਂ ਗਿਆ। ਤਾਂ ਹੁਣ ਜ਼ਰਾ ਸਮਝਣਾ ਸਾਰੇ ਜੀਵ, ਜਦੋਂ ਉਹਨਾਂ ਇੰਨੀ ਗੱਲ ਕਹੀ ਤਾਂ ਬਾਪ ਨੇ ਕਿਹਾ, ਬੇਟਾ, ਇਹ ਕਿੱਦਾਂ ਦੀ ਮੂਰਖਤਾ? ਜਦ ਤੈਨੂੰ ਪਤਾ ਸੀ ਇਹ ਦਰਦ ਦੀ ਦਵਾ ਇਹੀ ਹੈ, ਇਹਨੂੰ ਖਾ ਕੇ ਹੀ ਤੇਰਾ ਦਰਦ ਦੂਰ ਹੋਣਾ ਹੈ, ਤਾਂ ਫਿਰ ਇਹਦਾ ਮਤਲਬ ਕੀ ਸੀ ਕਿ ਧਿਆਨ ਨਹੀਂ ਗਿਆ? ਹੁਣ ਅਸੀਂ ਕਹਾਂਗੇ, ਇਹ ਕਿੱਦਾਂ ਦਾ ਲੜਕਾ ਸੀ, ਮੂਰਖ ਸੀ, ਇਹਨੂੰ ਅਕਲ ਨਹੀਂ ਸੀ, ਸਮਝ ਨਹੀਂ ਸੀ, ਦਰਦ ਨਾਲ ਤੜਫ ਵੀ ਰਿਹਾ ਹੈ ਔਰ ਬਾਪ ਨੇ ਦੱਸਿਆ ਵੀ ਹੈ ਕਿ ਦਵਾਈ ਇੱਥੇ ਪਈ ਹੋਈ ਹੈ ਔਰ ਇਹੀ ਤੇਰੇ ਦੁੱਖਾਂ ਦੀ ਦਵਾ ਹੈ, ਪਰ ਫਿਰ ਵੀ ਬੱਚਾ ਕਹਿੰਦਾ ਮੇਰਾ ਉਧਰ ਧਿਆਨ ਹੀ ਨਹੀਂ ਗਿਆ। ਕਿੱਦਾਂ ਦਾ ਮੂਰਖ ਬੱਚਾ ਹੈ? ਹੁਣ ਅਸੀਂ ਉਸ ਆਦਮੀ ਨੂੰ ਕਹਿੰਦੇ ਆ ਮੂਰਖ, ਕਿੱਦਾਂ ਦਾ ਮੂਰਖ ਹੈ? ਬਾਪ ਨੇ ਦੱਸਿਆ ਵੀ ਤੇਰੇ ਦਰਦ ਦੀ ਦਵਾ ਇਹ ਹੈ, ਪਰ ਫਿਰ ਵੀ ਇਹਨਾਂ ਦਵਾਈ ਖਾਧੀ ਨਹੀਂ, ਉਧਰ ਧਿਆਨ ਨਹੀਂ ਦਿੱਤਾ, 7 ਦਿਨ ਦਰਦ ਵਿੱਚ ਤੜਫਦਾ ਰਿਹਾ। ਕਿੱਦਾਂ ਦਾ ਪਾਗਲ ਹੈ? ਹੁਣ ਅਸੀਂ ਉਹਨੂੰ ਕਹਿ ਸਕਦੇ ਹਾਂ ਪਾਗਲ। ਤਾਂ ਜ਼ਰਾ ਆਪਣੇ ਵੱਲ ਧਿਆਨ ਲਿਆਈਏ ਕਿ ਅੱਜ ਇਨਸਾਨ ਵੀ ਕਿਤੇ ਨਾ ਕਿਤੇ ਉਹ ਪਾਗਲਪਨ ਕਰ ਰਿਹਾ ਹੈ, ਕਿਉਂਕਿ ਇਨਸਾਨ ਵੀ ਜੀਵਨ 'ਚ ਬੜਾ ਦੁਖੀ ਹੈ, ਇਨਸਾਨ ਵੀ ਜੀਵਨ 'ਚ ਬੜੀਆਂ ਤਕਲੀਫਾਂ ਨਾਲ ਭਰਿਆ ਹੋਇਆ ਹੈ। ਪਰ ਯਾਦ ਰੱਖੋ, ਸਾਡੇ ਗੁਰੂ ਰਹਿਬਰ, ਪੀਰ ਫਕੀਰ, ਔਲੀਆ, ਅਵਤਾਰ ਸਾਨੂੰ ਦੱਸ ਗਏ ਹੈ ਕਿ ਤੇਰੇ ਦੁੱਖਾਂ ਦੀ ਦਵਾ ਕੀ ਹੈ, ਤੇਰੀ ਪਰੇਸ਼ਾਨੀਆਂ ਦਾ ਹੱਲ ਕੀ ਹੈ। ਪਰ ਅੱਜ ਇਨਸਾਨ ਹੈ ਕਿ ਇਨਸਾਨ ਕਹਿੰਦਾ ਕਿ ਉਹ ਦਵਾ ਖਾਣ ਦਾ ਮੇਰੇ ਕੋ ਟਾਈਮ ਹੀ ਨਹੀਂ ਹੈ, ਕਿਉਂਕਿ ਉਧਰ ਮੇਰਾ ਧਿਆਨ ਹੀ ਨਹੀਂ ਜਾਂਦਾ। ਦਿਨ ਰਾਤ ਤੜਫਣਾ ਮਨਜ਼ੂਰ ਹੈ, ਦਿਨ ਰਾਤ ਪੀੜ ਝੱਲਣੀ ਮਨਜ਼ੂਰ ਹੈ, ਦਿਨ ਰਾਤ ਹਾਏ ਹਾਏ ਕਰਨਾ ਮਨਜ਼ੂਰ ਹੈ, ਪਰ ਉਹ ਦਵਾ ਜਿਹੜੀ ਸਾਰੇ ਦੁੱਖਾਂ ਦੀ ਦਾਰੂ ਹੈ, ਉਹ ਦਵਾ ਨੂੰ ਖਾਣ ਵੱਲ ਸਾਡਾ ਧਿਆਨ ਹੀ ਨਹੀਂ ਹੈ, ਸਾਡਾ ਟਾਈਮ ਹੀ ਨਹੀਂ ਹੈ ਕਿ ਅਸੀਂ ਉਹ ਦਵਾ ਖਾ ਸਕੀਏ। ਹੁਣ ਉਹ ਕਿਹੜੀ ਦਵਾ ਹੈ ਜੋ ਸਾਨੂੰ ਗੁਰੂਆਂ ਰਹਿਬਰਾਂ ਨੇ ਦੱਸੀ ਹੈ? ਜਿੱਦਾਂ ਬਾਪ ਦੱਸ ਗਿਆ ਸੀ ਉਸ ਬੱਚੇ ਨੂੰ ਕਿ ਆਹ ਹੈ ਤੇਰੀ ਦਵਾਈ, ਇੱਥੇ ਰੱਖੀ ਹੋਈ ਹੈ, ਬੇਟਾ ਲੈ ਲਈਂ, ਜਦੋਂ ਦਰਦ ਹੋਵੇ ਖਾ ਲਈਂ। ਔਰ ਜੇ ਤੂੰ ਦਰਦ ਹੋਣ ਤੋਂ ਪਹਿਲਾਂ ਹੀ ਰੋਜ਼ ਟਾਈਮ ਨਾਲ ਖਾਂਦਾ ਰਹੇਗਾ ਤਾਂ ਦਰਦ ਤੇਰੇ ਕਦੀ ਹੋਏਗੀ ਨਹੀਂ। ਪਰ ਜੇ ਖਾਣੀ ਭੁੱਲ ਜਾਵੇਂ ਤਾਂ ਜਦੋਂ ਦਰਦ ਹੋਵੇ ਯਾਦ ਨਾਲ ਖਾ ਲਈਂ, ਤਾਂ ਦਰਦ ਦੂਰ ਹੋ ਜਾਏਗੀ। ਪਰ ਬੱਚਾ ਦੇਖੋ, ਖੇਲਣ 'ਚ ਲੱਗਾ ਰਿਹਾ, ਦਰਦ ਨਾਲ ਤੜਫਦਾ ਰਿਹਾ, ਪਰ ਕਹਿੰਦਾ ਦਵਾਈ ਖਾਣ ਵੱਲ ਧਿਆਨ ਹੀ ਨਹੀਂ ਗਿਆ, ਉਧਰ ਟਾਈਮ ਹੀ ਨਹੀਂ ਲੱਗਾ। ਫਿਰ ਮੂਰਖ ਨਹੀਂ ਤਾਂ ਹੋਰ ਕੀ ਹੈ? ਇਸ ਲਈ ਆਓ ਅਸੀਂ ਉਹ ਬੱਚੇ ਵਾਲੀ ਮੂਰਖਤਾ ਨਾ ਕਰੀਏ, ਅਸੀਂ ਆਪਣੇ ਜੀਵਨ 'ਚ ਉਹ ਸਮਝ ਲਿਆਈਏ, ਕਿਉਂਕਿ ਸਾਨੂੰ ਵੀ ਸਾਡੇ ਗੁਰੂਆਂ ਰਹਿਬਰਾਂ ਨੇ ਇੱਕ ਦਵਾਈ ਦੱਸੀ ਹੋਈ ਹੈ ਜੋ ਸਾਰੇ ਦਰਦਾਂ ਦੀ ਔਸ਼ਧੀ ਹੈ, ਜਿਹਦੇ ਨਾਲ ਸਾਡੇ ਜੀਵਨ ਦੀਆਂ ਸਾਰੀਆਂ ਦਰਦਾਂ ਦੂਰ ਹੋ ਸਕਦੀਆਂ ਹੈ। ਉਹ ਕਿਹੜੀ ਦਵਾਈ ਹੈ? ਇਹਨੂੰ ਕਬੀਰ ਸਾਹਿਬ ਵੀ ਕਹਿੰਦੇ ਹੈ ਕਿ ਰਾਮ ਨਾਮ ਹੈ ਔਸ਼ਧੀ, ਸਤਿਗੁਰ ਸੰਤ ਹਕੀਮ। ਕਬੀਰ ਸਾਹਿਬ ਕਹਿੰਦੇ ਪ੍ਰਮਾਤਮਾ ਦਾ ਨਾਮ, ਜਾਂ ਦੂਜੇ ਲਫ਼ਜ਼ਾਂ 'ਚ ਗੁਰੂਆਂ ਨੇ ਵੀ ਇਹ ਫਰਮਾਇਆ ਹੈ ਕਿ ਨਾਮ ਜਪਤ ਦੁੱਖ ਜਾਏ ਹਰ ਕਾ, ਨਾਮ ਜਪਤ ਦੁੱਖ ਜਾਏ। ਜਾਂ ਦੂਜੇ ਲਫ਼ਜ਼ਾਂ 'ਚ ਕਿਹਾ ਹੈ ਕਿ ਸਭ ਦੁੱਖੋਂ ਕਾ ਔਸ਼ਧ ਨਾਮ।
ਜ਼ਰਾ ਦੇਖੋ, ਦੁੱਖਾਂ ਦੀ ਦਵਾਈ ਦੱਸ ਦਿੱਤੀ ਕਿ ਔਸ਼ਧੀ ਹੈ ਸਾਰੇ ਦੁੱਖਾਂ ਦੀ, ਉਹ ਪ੍ਰਮਾਤਮਾ ਦੀ ਬੰਦਗੀ, ਉਹ ਪ੍ਰਮਾਤਮਾ ਦਾ ਸਿਮਰਨ, ਉਹ ਪ੍ਰਮਾਤਮਾ ਦੀ ਭਗਤੀ, ਇਹ ਸਾਰੇ ਦੁੱਖਾਂ ਦੀ ਦਵਾ ਹੈ। ਇਸ ਲਈ ਕਬੀਰ ਸਾਹਿਬ ਵੀ ਕਹਿੰਦੇ ਹੈ ਕਿ ਰਾਮ ਨਾਮ ਔਸ਼ਧੀ ਹੈ ਤਾਂ ਸਤਿਗੁਰ ਸੰਤ ਹਕੀਮ। ਤਾਂ ਸੰਤ ਉਹ ਹਕੀਮ ਹੈ, ਸੰਤ ਉਹ ਵੈਦ ਹੈ ਜਿੱਥੋਂ ਸਾਨੂੰ ਇਹ ਔਸ਼ਧੀ ਮਿਲਣੀ ਹੈ। ਜਿੱਦਾਂ ਬਾਪ ਨੇ ਦੱਸਿਆ, ਇੱਥੇ ਦਵਾਈ ਪਈ ਹੈ ਬੇਟਾ, ਜਦੋਂ ਵਕਤ ਆਵੇ ਖਾ ਲਈਂ। ਇਸੇ ਤਰ੍ਹਾਂ ਯਾਦ ਰੱਖੋ, ਜੇ ਤੁਹਾਡੇ ਜੀਵਨ 'ਚ ਤਕਲੀਫਾਂ ਹੈ, ਦੁੱਖ ਹੈ, ਪਰੇਸ਼ਾਨੀਆਂ ਹੈ, ਤਾਂ ਗੁਰੂ ਰਹਿਬਰ ਪਹਿਲਾਂ ਹੀ ਇਸ਼ਾਰਾ ਕਰ ਗਏ ਕਿ ਸਭ ਦੁੱਖੋਂ ਕਾ ਔਸ਼ਧ ਨਾਮ, ਸਾਰੇ ਦੁੱਖਾਂ ਦੀ ਔਸ਼ਧੀ ਪ੍ਰਮਾਤਮਾ ਦਾ ਨਾਮ ਹੈ। ਤਾਂ ਹੁਣ ਅੱਜ ਬੰਦੇ ਨੂੰ ਕਹੋ, ਭਾਈ ਸਿਮਰਨ ਕਰਦਾ? ਮੇਰੇ ਕੋਲ ਟਾਈਮ ਹੀ ਨਹੀਂ ਲੱਗਦਾ, ਉਧਰ ਧਿਆਨ ਹੀ ਨਹੀਂ ਜਾਂਦਾ। ਹੁਣ ਕਿਹੜਾ ਬੰਦਾ ਇਦਾਂ ਦਾ ਇੱਥੇ ਹੈ ਜਿਹੜਾ ਕਹਿ ਸਕੇ ਮੈਨੂੰ ਸਿਮਰਨ ਵੱਲ ਧਿਆਨ ਹੁੰਦਾ ਹੈ? ਨਹੀਂ, ਬਸ ਮੇਰਾ ਧਿਆਨ ਤਾਂ ਦੁਨੀਆ ਵੱਲ ਲੱਗਾ ਹੋਇਆ ਹੈ, ਖਾਣ ਵੱਲ ਧਿਆਨ ਹੈ, ਪਾਣ ਵੱਲ ਧਿਆਨ ਹੈ, ਹੋਰ ਸਾਰੇ ਕੰਮਾਂ ਵੱਲ ਧਿਆਨ ਹੈ। ਇੱਥੇ ਕਿ ਹੁਣ ਐਡ ਆ ਜਾਵੇ ਨਾ ਟੀਵੀ ਦੇ ਉੱਪਰ ਕਿ 5 ਦਿਨਾਂ ਬਾਅਦ ਆ ਸੁਪਰ ਹਿੱਟ ਫਿਲਮ ਦਿਖਾਈ ਜਾਣੀ, ਉਹਦਾ ਧਿਆਨ ਹੁੰਦਾ ਹੈ। ਪੰਜਵੇਂ ਦਿਨ ਅਸੀਂ ਟਾਈਮ ਲਾ ਕੇ ਰੱਖਦੇ ਹਾਂ ਕਿ ਭਾਈ ਇਹ ਲੰਘ ਨਾ ਜਾਵੇ। ਹਰ ਚੀਜ਼ ਦਾ ਧਿਆਨ ਹੈ, ਪਰ ਪਰਮਾਤਮਾ ਦੇ ਸਿਮਰਨ ਵੱਲ, ਜੋ ਸਾਡੇ ਦੁੱਖਾਂ ਦੀ ਦਵਾ ਹੈ, ਉਹਦੇ ਵੱਲ ਸਾਡਾ ਕੋਈ ਧਿਆਨ ਹੀ ਨਹੀਂ ਹੈ। ਇਹੀ ਸਾਡੇ ਦੁੱਖਾਂ ਦਾ ਕਾਰਨ ਹੈ।
ਇਹ ਤਾਂ ਦਵਾਈ ਤਾਂ ਸਾਨੂੰ ਗੁਰੂ ਰਹਿਬਰ ਦੱਸ ਗਏ ਹੈ, ਪਰ ਉਹ ਦਵਾਈ ਖਾਣ ਦਾ ਸਮਾਂ ਹੀ ਬੰਦਾ ਕਹਿੰਦਾ ਨਹੀਂ ਹੈ, ਸਿਮਰਨ ਕਰਨ ਦਾ ਸਮਾਂ ਨਹੀਂ ਹੈ, ਨਾਮ ਜਪਣ ਦਾ ਸਮਾਂ ਨਹੀਂ ਹੈ। ਜਿਸ ਤਰ੍ਹਾਂ ਕਹਿੰਦੇ ਨਾ, ਵਿਵੇਕਾਨੰਦ ਦੇ ਕੋਲ ਇੱਕ ਵਾਰ ਇੱਕ ਸੇਠ ਗਿਆ। ਸੇਠ ਨੇ ਕਿਹਾ, ਜੀ ਮੈਂ ਬੜਾ ਪਰੇਸ਼ਾਨ ਹੈ, ਬੜੀ ਚਿੰਤਾ ਘੇਰੀ ਰੱਖਦੀ ਹੈ। ਤਾਂ ਵਿਵੇਕਾਨੰਦ ਜੀ ਕਹਿੰਦੇ, ਧਿਆਨ ਕਰਿਆ ਕਰ, ਸਿਮਰਨ ਕਰਿਆ ਕਰ। ਉਹ ਕਹਿੰਦਾ, ਜੀ ਕੀ ਕਰਾਂ, ਸਿਮਰਨ ਕਰਨ ਦਾ ਮੇਰੇ ਕੋਲ ਸਮਾਂ ਹੀ ਨਹੀਂ ਹੈ। ਤਾਂ ਵਿਵੇਕਾਨੰਦ ਮੁਸਕਰਾਏ। ਵਿਵੇਕਾਨੰਦ ਕਹਿੰਦੇ, ਦੁਨੀਆ ਤੇ ਮੈਂ ਇੱਕ ਵੀ ਇਨਸਾਨ ਐਸਾ ਨਹੀਂ ਦੇਖਿਆ ਜਿਹਨੂੰ 24 ਘੰਟੇ ਤੋਂ ਘੱਟ ਸਮਾਂ ਮਿਲਿਆ ਹੋਵੇ, ਔਰ ਤੂੰ ਕਹਿੰਦਾ ਮੇਰੇ ਕੋਲ ਸਮਾਂ ਨਹੀਂ ਹੈ। ਕੀ ਤੈਨੂੰ 22 ਘੰਟੇ ਮਿਲੇ? ਕੀ ਤੈਨੂੰ 20 ਘੰਟੇ ਮਿਲੇ? ਟਾਈਮ ਪ੍ਰਮਾਤਮਾ ਨੇ ਸਭਨਾਂ ਨੂੰ ਇੱਕ ਬਰਾਬਰ ਦਿੱਤਾ ਹੈ, ਕਿਉਂਕਿ ਇੱਕੋ ਹੀ ਤਾਂ ਚੀਜ਼ ਹੈ। ਕਿਸੇ ਕੋਲ ਧਨ ਘੱਟ ਹੋ ਸਕਦਾ, ਕਿਸੇ ਕੋਲ ਵੱਧ ਹੋ ਸਕਦਾ, ਕਿਸੇ ਕੋਲ ਕੱਪੜਾ ਜ਼ਿਆਦਾ ਹੋ ਸਕਦਾ, ਕਿਸੇ ਕੋਲ ਥੋੜਾ ਹੋ ਸਕਦਾ, ਕਿਸੇ ਕੋਲ ਕਾਰ ਹੋ ਸਕਦੀ, ਕਿਸੇ ਕੋਲ ਮੋਟਰਸਾਈਕਲ ਹੋ ਸਕਦਾ, ਹੋਰ ਸਾਰੀਆਂ ਚੀਜ਼ਾਂ ਉੱਪਰ ਥੱਲੇ ਹੋ ਸਕਦੀਆਂ ਹੈ, ਯਾਨੀ ਜ਼ਿਆਦਾ ਮਾਤਰਾ 'ਚ, ਘੱਟ ਮਾਤਰਾ 'ਚ ਹੋ ਸਕਦੀਆਂ ਹੈ, ਪਰ ਇੱਕ ਸਮਾਂ ਹੀ ਇਦਾਂ ਦਾ ਜੋ ਸਾਰਿਆਂ ਕੋਲ ਇੱਕੋ ਹੀ ਮਾਤਰਾ 'ਚ ਹੈ। ਚਾਹੇ ਕੋਈ ਰਾਜਾ ਹੋਵੇ, ਕੋਈ ਰਾਸ਼ਟਰਪਤੀ ਹੋਵੇ, ਕੋਈ ਭਿਖਾਰੀ ਹੋਵੇ, ਟਾਈਮ ਸਾਰਿਆਂ ਕੋਲ ਉਨਾ ਹੀ ਹੈ। ਸੋ ਵਿਵੇਕਾਨੰਦ ਮੁਸਕਰਾ ਕੇ ਕਹਿਣ ਲੱਗੇ, ਕਹਿੰਦੇ, ਤੂੰ ਕਹਿੰਦਾ ਸਮਾਂ ਨਹੀਂ ਹੈ। ਜਦੋਂ ਸਮੇਂ ਦੀ ਸ਼ਿਕਾਇਤ ਕਰਦੇ ਆ ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਸਮਾਂ ਨਹੀਂ ਹੈ, ਇਹਦਾ ਮਤਲਬ ਇਹ ਹੈ ਕਿ ਸਾਨੂੰ ਪ੍ਰੇਮ ਨਹੀਂ ਹੈ, ਸਾਡੇ ਅੰਦਰ ਪਿਆਰ ਨਹੀਂ ਹੈ, ਕਿਉਂਕਿ ਜਿੱਥੇ ਪ੍ਰੇਮ ਹੁੰਦਾ ਹੈ ਉੱਥੇ ਸਮਾਂ ਆਪਣੇ ਆਪ ਨਿਕਲ ਆਉਂਦਾ ਹੈ। ਇਹ ਤਾਂ ਕਦੀ ਤੁਸੀਂ ਦੇਖ ਲਓ, ਆਪਣੇ ਆਪ ਨੂੰ ਅਜਮਾ ਕੇ ਦੇਖ ਲਓ ਨਾ, ਜੋ ਕਵਾਂਗੇ ਦਿਲੋਂ ਆਪਣੇ ਨੂੰ ਪੁੱਛ ਕੇ ਦੇਖ ਲਿਓ ਕਿ ਜਿਹਦੇ ਨਾਲ ਤੁਹਾਨੂੰ ਪ੍ਰੇਮ ਨਹੀਂ ਹੈ ਉਹਦਾ ਫੋਨ ਆ ਜਾਵੇ ਜਾਂ ਉਹ ਤੁਹਾਡੇ ਕੋਲ ਆ ਕੇ ਬਹਿ ਜਾਵੇ, ਤੁਹਾਡਾ ਮਨ ਕਾਹਲਾ ਪੈ ਜਾਂਦਾ, ਯਾਰ ਬੰਦ ਕਰੇ ਫੋਨ, ਕਿੰਨੀਆਂ ਗੱਲਾਂ ਕਰੀ ਜਾਂਦਾ, ਕੱਟਦਾ ਹੀ ਨਹੀਂ, ਉੱਠ ਕੇ ਜਾਂਦਾ ਹੀ ਨਹੀਂ ਇਹ। ਤਾਂ ਜਦੋਂ ਕਿਸੇ ਪਿਆਰੇ ਦਾ ਫੋਨ ਆ ਜਾਵੇ ਫਿਰ ਭਾਵੇਂ ਸਾਰੀ ਰਾਤ ਗੱਲ ਕਰਦੇ ਰਹੀਏ, ਫਿਰ ਬੰਦਾ ਕਹਿੰਦਾ, ਹਾਏ ਫੋਨ ਕੱਟਣਾ, ਉਹ ਨਹੀਂ ਨਹੀਂ, ਹਾਲੇ ਹੋਰ 10 ਮਿੰਟ ਕਰ ਲੈ ਯਾਰ, ਹੈਂ, ਟਾਈਮ ਕੀ ਹੋਇਆ? ਉੱਥੇ 2 ਘੰਟੇ, 2.5 ਘੰਟੇ, 3 ਘੰਟੇ ਵੀ ਲੱਗ ਜਾਣ ਤਾਂ ਬੰਦੇ ਨੂੰ ਲੱਗਦਾ ਥੋੜਾ। ਬੋਲੋ, ਹੁੰਦਾ ਕਿ ਨਹੀਂ ਇਦਾਂ? ਜਿਹਦੇ ਨਾਲ ਪਿਆਰ ਹੈ, ਉਹ ਪਿਆਰੇ ਦੀਆਂ ਗੱਲਾਂ ਭਾਵੇਂ 2-2 ਘੰਟੇ ਹੁੰਦੀਆਂ ਰਹਿਣ, ਬੰਦੇ ਨੂੰ ਫਰਕ ਨਹੀਂ ਪੈਂਦਾ। ਪਰ ਜਿੱਥੇ ਪਿਆਰ ਨਹੀਂ ਹੈ, ਉੱਥੇ 10 ਸੈਕਿੰਡ ਦੀ ਗੱਲ ਵੀ ਔਖੀ ਲੱਗਦੀ ਹੈ, ਬੰਦਾ ਕਹਿੰਦਾ ਫਟਾਫਟ ਕੱਟ ਦੇਵੇ ਫੋਨ। ਹੁਣ ਜਿੱਥੇ ਪ੍ਰੇਮ ਹੈ, ਉਹ ਪ੍ਰੇਮ ਵਾਸਤੇ ਸਮਾਂ ਆਪਣੇ ਆਪ ਹੀ ਨਿਕਲਦਾ ਹੈ, ਕਿਉਂਕਿ ਬੰਦਾ ਤੜਫਦਾ ਹੈ। ਜਿੱਦਾਂ ਸਮਝ ਲਓ ਨਾ, ਜਦੋਂ ਬੰਦੇ ਨੂੰ ਭੁੱਖ ਲੱਗਦੀ ਹੈ, ਬੰਦਾ ਜਿੰਨਾ ਮਰਜ਼ੀ ਬਿਜ਼ੀ ਹੋਵੇ, ਜਿੰਨਾ ਮਰਜ਼ੀ ਬੰਦਾ ਕਹੇ ਮੈਨੂੰ ਹਜ਼ਾਰਾਂ ਕੰਮ ਹੈ, ਪਰ ਜਦੋਂ ਭੁੱਖ ਲੱਗਦੀ ਹੈ ਤਾਂ ਖਾਣੇ ਵਾਸਤੇ ਟਾਈਮ ਉਹ ਆਪ ਹੀ ਕੱਢਦਾ। ਉਹਨੂੰ ਪਤਾ ਖਾਣਾ ਨਾ ਖਾਧਾ ਮੈਂ ਮਰ ਜਾਣਾ। ਬੋਲੋ, ਸਮਝਦੇ ਹੋ ਕਿ ਨਹੀਂ? ਉਹਨੂੰ ਪਤਾ ਖਾਣਾ ਨਾ ਖਾਧਾ ਤਾਂ ਮੈਂ ਮਰ ਜਾਣਾ। ਵਿਵੇਕਾਨੰਦ ਨੇ ਦੂਜੀ ਗੱਲ ਕਹੀ। ਵਿਵੇਕਾਨੰਦ ਕਹਿੰਦੇ, ਜਰਾ ਸਮਝਣਾ ਸਾਰੇ ਜੀ, ਕਹਿੰਦੇ ਸਾਨੂੰ ਦੇਖ, ਸਾਨੂੰ ਦੇਖ, ਅਸੀਂ ਵੀ ਤਾਂ ਧਿਆਨ ਦੇ ਵਾਸਤੇ ਸਮਾਂ ਕੱਢਦੇ ਹੀ ਹਾਂ। ਤਾਂ ਉਹਨਾਂ ਕਿਹਾ, ਮਹਾਰਾਜ, ਜ਼ਰਾ ਹੁਣ ਸਮਝਣਾ, ਉਹਨਾਂ ਕਿਹਾ, ਮਹਾਰਾਜ, ਤੁਸੀਂ ਸੰਨਿਆਸੀ ਹੋ, ਤੁਸੀਂ ਤਾਂ ਧਿਆਨ ਵਾਸਤੇ ਸਮਾਂ ਕੱਢ ਲੈਂਦੇ ਹੋ, ਅਸੀਂ ਕਿੱਦਾਂ ਕੱਢੀਏ? ਤਾਂ ਉਸ ਵੇਲੇ ਵਿਵੇਕਾਨੰਦ ਕਹਿੰਦੇ ਕਿ ਭੋਜਨ ਵਾਸਤੇ ਤੂੰ ਸਮਾਂ ਨਹੀਂ ਕੱਢਦਾ? ਜ਼ਰਾ ਸਮਝਣਾ ਸਾਰੇ ਜੀ। ਉਹ ਕਹਿੰਦਾ, ਜੀ ਭੋਜਨ ਵਾਸਤੇ ਸਮਾਂ ਕੱਢਣਾ ਹੀ ਹੈ, ਜੇ ਭੋਜਨ ਵਾਸਤੇ ਨਾ ਸਮਾਂ ਕੱਢਿਆ ਤਾਂ ਫਿਰ ਤਾਂ ਮੈਂ ਤਾਂ ਮਰ ਜਾਣਾ ਹੈ। ਉਹ ਕਹਿੰਦੇ ਬਸ ਜਦੋਂ ਇਨਸਾਨ ਭੋਜਨ ਦੀ ਇਹ ਭਾਵਨਾ ਨੂੰ ਸਮਝਦਾ ਹੈ ਨਾ, ਇਸੇ ਤਰ੍ਹਾਂ ਇਨਸਾਨ ਉਹ ਸਿਮਰਨ ਦੀ ਭਾਵਨਾ ਨੂੰ ਵੀ ਸਮਝੇ ਕਿ ਜੇ ਮੈਂ ਆਪਣੇ ਪ੍ਰਭੂ ਦਾ ਸਿਮਰਨ ਨਾ ਕੀਤਾ, ਉਹਨੂੰ ਯਾਦ ਨਾ ਕੀਤਾ, ਤਾਂ ਫਿਰ ਮੈਂ ਵੀ ਮਰ ਜਾਣਾ ਹੈ। ਇੰਨਾ ਪਰਮਾਤਮਾ ਦਾ ਨਾਮ, ਉਹਦਾ ਪ੍ਰੇਮ ਸਾਡੇ ਹਿਰਦੇ ਨਾਲ ਜੁੜ ਜਾਣਾ ਚਾਹੀਦਾ ਹੈ ਕਿ ਉਹ ਤੋਂ ਬਿਨਾਂ ਇੱਕ ਪਲ ਸਵਾਸ ਲੈਣਾ ਵੀ ਸਾਨੂੰ ਔਖਾ ਲੱਗੇ। ਇਸ ਲਈ ਪੜ੍ਹ ਕੇ ਦੇਖੋ ਵਿਵੇਕਾਨੰਦ ਜੀ ਦੀ ਇਹ ਸਾਖੀ, ਤਾਂ ਬੜਾ ਇਹਦੇ ਚ ਪਿਆਰ ਦੀ ਗੱਲ ਵਿਵੇਕਾਨੰਦ ਦੱਸ ਰਹੇ ਹੈ। ਜੇ ਸਮਝ ਕੇ ਦੇਖੋ ਥੋੜਾ ਜਿਹਾ, ਉਹ ਕਹਿੰਦੇ ਜਿਸ ਤਰ੍ਹਾਂ ਬੰਦੇ ਨੂੰ ਇਹ ਸਮਝ ਹੈ ਕਿ ਭੋਜਨ ਨਾ ਕੀਤਾ ਮੈਂ ਮਰ ਜਾਣਾ ਹੈ, ਇਸੇ ਤਰ੍ਹਾਂ ਇਨਸਾਨ ਨੂੰ ਇਹ ਵੀ ਹੋਣਾ ਚਾਹੀਦਾ, ਜੇ ਮੈਂ ਆਪਣੇ ਪ੍ਰਭੂ ਨੂੰ ਯਾਦ ਨਾ ਕੀਤਾ, ਆਪਣੇ ਪ੍ਰਭੂ ਦੀ ਬੰਦਗੀ ਨਾ ਕੀਤੀ, ਤਾਂ ਫਿਰ ਵੀ ਮੇਰਾ ਜੀਵਨ ਖਤਮ, ਫਿਰ ਵੀ ਮੇਰਾ ਜੀਵਨ ਜੀਵਨ ਨਹੀਂ ਹੈ। ਇਸ ਲਈ ਜਿੱਥੇ ਪ੍ਰੇਮ ਹੈ, ਉੱਥੇ ਸਮਾਂ ਆਪਣੇ ਆਪ ਨਿਕਲਦਾ ਹੈ।